ਲਓ ਜੀ ਬਾਬਿਓ, ਅੱਜ ਮੱਕੀ ਦੀਆਂ ਰੋਟੀਆਂ, ਕਿਆ ਬਾਤਾਂ। ਲਓ ਜੀ, ਇੱਕ ਹੋਰ ਸਰਪ੍ਰਾਈਜ਼, Saag, ਸਰੋਂ ਦਾ Saag ਬਣਾਇਆ ਅੱਜ ਲਾਡੇ ਨੇ। ਕਿਆ ਬਾਤਾਂ, ਮੱਕੀ ਦੀਆਂ ਰੋਟੀਆਂ ਵਹਿ ਰਹੀਆਂ, ਉੱਤੇ ਦੇਸੀ ਘਿਓ, ਕਿਆ ਬਾਤਾਂ। ਛਾ ਗਏ, ਛਾ ਗਏ ਉਸਤਾਦ। ਇਹ ਘਰੇ ਬਣਾਇਆ ਹੋਇਆ Saag, ਰੋਟੀਆਂ ਤੇ ਪੂਰੀ ਧੰਨ ਧੰਨ ਹੋਈ ਪਈ ਆ ਬਾਬਿਓ, ਓਕੇ ਰਿਪੋਰਟਾਂ ਹੋਈਆਂ ਹੋਈਆਂ ਹੈਂ। ਪੂਰੀ ਛੱਡਦੀ ਨਾ ਪਾਪਾ। ਹੂੰ ਹਾਂ।
ਇੱਧਰ ਰੋਟੀ ਵੱਲੋਂ।
ਹਾਂਜੀ, ਲੈ ਗਏ ਤੇ ਰੈਡੀ ਹੋਇਆ ਪਿਆ ਕੰਮ ਬਾਬਿਓ। ਮੱਕੀ ਦੀ ਰੋਟੀ ਪੂਰਾ ਆਪਦਾ ਸ਼ਿਕਾਰ ਪਾਈ ਜਾਂਦੀ ਹੈ।
ਤੇ ਸਰੋਂ ਦਾ Saag.
ਲਓ, ਤੇ ਸਰੋਂ ਦਾ Saag, ਕਿਆ ਬਾਤਾਂ। ਅੱਜ 5 ਸਾਲ ਹੋ ਗਏ ਆ ਆਇਆਂ ਨੂੰ ਤੇ ਪਹਿਲੇ ਬੇਰਾ ਘਰੇ ਆਪਾਂ Saag ਬਣਾਇਆ ਅੱਜ, ਤੇ ਨਾਲੇ ਮੱਕੀ ਦੀ ਰੋਟੀ।
Punjab
ਮੱਕੀ ਦੀ ਰੋਟੀ ਤਾਂ ਪਹਿਲਾਂ ਬਣਾ ਲਈਆਂ ਸੀ, ਪਰ Saag ਨਹੀਂ ਬਣਾਇਆ ਸੀਗਾ ਤੇ ਅੱਜ ਘਰੇ ਤਿਆਰ ਕੀਤਾ।
Punjab
ਦੇਖੋ, ਚੈੱਕ ਕਰੋ ਬਾਬਾ, ਆਹਾ ਹਾ, ਕਿਆ ਬਾਤਾਂ, ਕਿਆ ਬਾਤਾਂ। ਪੂਰਾ ਤੜਕਾ ਤੁੜਕਾ ਲੱਗਿਆ ਹੋਇਆ, ਗਰਮ ਕਰਨ ਵਾਲਾ ਰਹਿ ਗਿਆ ਥੋੜਾ ਜਿਹਾ ਤੇ ਰੋਟੀਆਂ ਰੈਡੀ ਹੋ ਗਈਆਂ।
ਥੋੜਾ
ਚੱਕ ਦੋ ਫੱਟੇ, ਢੇੜ ਦੋ, ਚੋਪੜ ਦੋ, ਚੱਕ ਦੋ। ਦੇਸੀ ਘਿਓ ਨਾਲ ਚੋਪੜੀ ਜਾਂਦੇ ਹੋ। ਚੱਕ ਦੋ, ਚੱਕ ਦੋ ਫੱਟੇ। ਐ ਕਿਆ ਬਾਤਾਂ, ਵਿਆਹ ਜਿੰਨਾ ਚਾਅ ਹੋਇਆ ਪਿਆ ਵੀ ਅੱਜ 5 ਸਾਲਾਂ ਬਾਅਦ ਘਰੇ ਬਣਾਇਆ ਹੋਇਆ Saag ਖਾਣਾ, ਉਹ ਵੀ ਇੱਥੇ America ਦੇ ਵਿੱਚ। ਨਹੀਂ ਤਾਂ ਅਲਾਰਮ ਬਹੁਤ ਤੰਗ ਕਰਦੇ ਆ, ਟੂੰ ਟਾਂ ਟਾਂ ਟੂੰ ਕਰਨ ਲੱਗ ਜਾਂਦੇ। ਅੱਜ ਅਲਾਰਮ ਦਾ ਜੁਗਾੜਮੈਂਟ ਕੀਤਾ ਹੋਇਆ ਵਾ। ਕੁਸਕ ਕੇ ਦਿਖਾਵੇ ਕਿ ਹੁਣ ਨਹੀਂ ਕੁਸਕਦਾ ਉਹ, ਹੁਣ ਨਹੀਂ ਸਾਹ ਕੱਢਦਾ। ਲਓ ਜੀ ਬਾਬਿਓ, ਫਾਈਨਲੀ ਹੋ ਗਿਆ ਰੈਡੀ ਮੱਕੀ ਦੀਆਂ ਰੋਟੀਆਂ ਤੇ ਸਰੋਂ ਦਾ Saag ਘਰੇ ਬਣਿਆ ਹੋਇਆ। ਕਿਆ ਬਤਾ, ਦਹੀਂ, ਲੱਸੀ, ਕਿਆ ਬਤਾ। ਆ ਗਿਆ ਟੇਬਲ ਤੇ ਆਪਣੇ ਦੇ। ਚੱਕ ਦੋ ਫੱਟੇ ਬਾਬਿਓ, ਐਂ ਦੱਸਿਓ ਫਿਰ ਕਿੱਦਾਂ। ਪੂਰਾ ਯਮੀ ਯਮੀ ਹੋਇਆ ਪਿਆ ਨਾ ਕੰਮ, ਕਿਆ ਬਾਤਾਂ। ਮੇਰੇ ਤਾਂ ਮੂੰਹ ਦੇ ਵਿੱਚ ਲਾਲਾਂ ਡਿੱਗੀ ਜਾਂਦੀਆਂ। ਚੱਕ ਲਓ ਫੱਟੇ। ਠੀਕ ਆ ਬਾਬਿਓ, ਮਿਲਦੇ ਆ।